ਤੁਹਾਡੇ ਸਾਰਿਆਂ ਵਾਸਤੇ ਇੱਕ ਹੋਰ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚੇ ਹਾਂ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ। ਤੇ ਬਹੁਤ ਸਾਰੀਆਂ ਗੱਡੀਆਂ ਤੁਹਾਨੂੰ ਅੱਜ ਮਿਲ ਜਾਣਗੀਆਂ ਤੁਹਾਡੇ ਇਲਾਕੇ ਚੋਂ, ਤੁਹਾਡੇ ਪਿੰਡ ਸ਼ਹਿਰ ਦੀਆਂ। ਤੇ ਕੱਲੀ ਕੱਲੀ ਆਪਾਂ ਗੱਡੀ ਦੀ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ। ਨੰਬਰ ਆਪਣਾ ਉੱਪਰ ਹਮੇਸ਼ਾ ਲਿਖਿਆ ਰਹਿੰਦਾ। ਨੰਬਰ ਹੈ ਜੀ ਆਪਣਾ 7719445360। ਆਪਣੇ ਕੋਲੇ ਇੱਕ ਵੀਡੀਓ, ਪੂਰੀ ਜਾਣਕਾਰੀ, 10-12 ਫੋਟੋਆਂ, ਜਿਹੜੀ ਵੀ ਚੀਜ਼ ਤੁਹਾਡੇ ਕੋਲੇ ਵੇਚਣ ਵਾਸਤੇ ਹੈਗੀ ਹੈ, ਕੋਠੀ ਤੋਂ ਲੈ ਕੇ ਗੱਡੀ, ਮੋਟਰਸਾਈਕਲ, ਕੁਝ ਵੀ ਹੈ ਚਾਹੇ, ਭੇਜ ਦਿਓ ਆਪਣੇ ਕੋਲੇ। ਤੇ ਪਹਿਲੀ ਗੱਡੀ ਤੋਂ ਆਪਾਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਨਿਸ਼ਾਨ ਦੀ ਡਸਟਨ ਗੋ ਆਪਣੇ ਕੋਲੇ ਗੱਡੀ ਪਹੁੰਚੀ ਹੈ। ਰੰਗ ਗੱਡੀ ਦਾ ਪੂਰਾ ਵਧੀਆ ਗਾ। ਜੇ ਆਪਾਂ ਮਾਡਲ ਦੀ ਗੱਲ ਕਰੀਏ, 2019 ਮਾਡਲ ਗੱਡੀ ਹੈ, ਸੈਕਿੰਡ ਓਨਰ ਹੈ ਜੀ। 2,90,000 ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਲੁਧਿਆਣੇ ਗੱਡੀ ਖੜੀ ਹੈ ਇਹ ਤੇ 90 ਤੋਂ 95 ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲ ਜੂਗੀ। ਗੱਡੀ ਦੀ ਸਰਵਿਸ ਵਗੈਰਾ ਆਪਾਂ ਨੂੰ ਕੀਤੀ ਕਰਾਈ ਮਿਲੂਗੀ। ਤੇ ਹਰਿਆਣਾ ਨੰਬਰ ਗੱਡੀ ਹੈ, ਨੰਬਰ ਪਲੇਟਾਂ ਸਰਕਾਰੀ ਨੇ। ਗੱਡੀ ਪੂਰੀ ਸਾਫ਼ ਪਈ ਹੈ, ਵਧੀਆ ਪਈ ਹੈ। ਮਾਲਕ ਨੇ ਵਧੀਆ ਸ਼ੌਂਕ ਨਾਲ ਗੱਡੀ ਰੱਖੀ ਹੋਈ ਆ। ਕਿਸੇ ਨੇ ਜਾ ਕੇ ਦੇਖਣੀ ਹੋਵੇ, ਅੰਦਰ ਬਾਹਰੋਂ ਦੇਖ ਕੇ, ਗੱਡੀ ਨੂੰ ਚਲਾ ਕੇ, ਸਟਾਰਟ ਕਰਕੇ, ਪੂਰੀ ਆਪਦੀ ਤਸੱਲੀ ਕਰਕੇ ਉਹ ਤੋਂ ਬਾਅਦ ਗੱਡੀ ਨੂੰ ਖਰੀਦ ਸਕਦੇ ਹੋ। ਤੇ ਕੋਈ ਗੱਲ ਪਹਿਲਾਂ ਤੁਸੀਂ ਕਰਨਾ ਚਾਹੁੰਦੇ ਹੋ ਮਾਲਕ ਨਾਲ ਤਾਂ ਕਰ ਲਿਓ। 98155 49062 ਮਾਲਕ ਬਾਈ ਦਾ ਨੰਬਰ ਹੈਗਾ। ਸੈਕਿੰਡ ਗੱਡੀ ਆਪਣੇ ਕੋਲੇ ਵਰਨਾ ਪਹੁੰਚੀ ਹੈ ਜੀ। 2010 ਮਾਡਲ ਗੱਡੀ ਹੈ। ਟਾਇਰ ਆਪਾਂ ਨੂੰ ਨਵੇਂ ਮਿਲ ਜਾਣਗੇ। ਗੱਡੀ ਵਰਨਾ ਫਲੂਇਡਿਕ, 10 ਮਾਡਲ ਹੈ, ਕੰਡੀਸ਼ਨ ਪੂਰੀ ਵਧੀਆ ਜੀ। ਚਾਰੇ ਪਾਸੋਂ ਤੁਸੀਂ ਦੇਖ ਰਹੇ ਹੋ ਗੱਡੀ ਨੂੰ, ਕੋਈ ਨੁਕਸ ਨਹੀਂ ਗੱਡੀ 'ਚ, ਕੋਈ ਡੈਮੇਜ ਨਹੀਂ, ਕੋਈ ਗਿਲਾਵਟ ਨਹੀਂ। ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਸੀਟ ਕਵਰ ਤੋਂ ਲੈ ਕੇ ਮੈਟਿੰਗ, ਮਿਊਜ਼ਿਕ ਸਿਸਟਮ ਸਾਰਾ ਕੁਝ ਆਪਾਂ ਨੂੰ ਵਧੀਆ ਮਿਲੂਗਾ ਤੇ ਕੋਈ ਕਮੀ ਪੇਸ਼ੀ ਹੈ ਨਹੀਂ ਗੱਡੀ 'ਚ, ਮਾਲਕ ਨੇ ਵਧੀਆ ਰੱਖੀ ਹੋਈ ਹੈ। ਡਿਮਾਂਡ ਦੀ ਆਪਾਂ ਗੱਲ ਕਰੀਏ ਤਾਂ ਮਾਲਕ ਵੱਲੋਂ ਡਿਮਾਂਡ ਜਿਹੜੀ ਆਪਣੇ ਕੋਲੇ ਪਹੁੰਚੀ ਹੈ, 1,80,000 ਰੁਪਇਆ ਪਹੁੰਚੀ ਹੈ। ਗੱਡੀ ਖੜੀ ਹੈ ਜੀਰੇ ਏਰੀਏ 'ਚ, ਨਵੇਂ ਟਾਇਰਾਂ 'ਚ, ਕੋਈ ਕਮੀ ਪੇਸ਼ੀ ਨਹੀਂ, ਵਧੀਆ ਸੋਹਣੀ ਸਾਫ ਸੁਥਰੀ ਆਪਾਂ ਨੂੰ ਗੱਡੀ ਮਿਲੂਗੀ। ਜੇ ਕਿਸੇ ਨੇ ਗੱਡੀ ਜਾ ਕੇ ਦੇਖਣੀ ਹੋਵੇ, ਜਾ ਕੇ ਦੇਖ ਸਕਦੇ ਹੋ ਜੀਰੇ। ਬਾਕੀ 1.80 ਇੱਕ ਵਾਰੀ ਡਿਮਾਂਡ ਆ, ਲੈਸ ਬੈਸ ਹੋ ਜਾਊਗਾ ਰੇਟ। ਤੇ ਕਿਸੇ ਨੂੰ ਗੱਡੀ ਪਸੰਦ ਆਈ ਹੈ, ਕੋਈ ਜਾ ਕੇ ਦੇਖਣ ਦਾ ਚਾਹਵਾਨ ਹੈਗਾ ਤਾਂ ਮਾਲਕ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਸੀ। ਨੰਬਰ ਹੈ 62 838 58 683। ਜਿਹੜੀ ਗੱਲ ਕਰਨੀ ਹੋਈ ਤੁਸੀਂ ਆਪੇ ਕਰ ਲਿਓ। ਤੀਸਰੇ ਨੰਬਰ ਤੇ ਆਪਣੇ ਕੋਲੇ i20 ਆਸਥਾ ਪਹੁੰਚੀ ਹੈ ਜੀ। 11ਵਾਂ ਮਹੀਨਾ ਤੇ 2018 ਦੇ ਵਿੱਚ ਮਾਲਕ ਨੇ ਗੱਡੀ ਲੈਤੀ ਸੀਗੀ ਤੇ ਗੱਡੀ 1 ਲੱਖ ਚੱਲੀ ਹੋਈ ਹੈ ਤੇ ਕਮੀ ਪੇਸ਼ੀ ਗੱਡੀ 'ਚ ਕੋਈ ਨਹੀਂ ਹੈਗੀ। ਤਰਨ ਤਾਰਨ ਮਾਲਕ ਦਾ ਏਰੀਆ ਤੇ ਹੁਣ ਗੱਡੀ ਇਹ ਸੈਕਿੰਡ ਓਨਰ ਚੱਲ ਰਹੀ ਹੈ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ, 6,40,000 ਰੁਪਇਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਰੰਗ ਤੁਸੀਂ ਦੇਖ ਲਓ, ਗੱਡੀ ਦੇਖ ਲਓ, ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ। ਗੱਡੀ ਖੜੀ ਹੈ ਤਰਨ ਤਾਰਨ ਏਰੀਆ 'ਚ, ਬਾਕੀ ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਸ਼ੋਰੂਮ ਕੰਡੀਸ਼ਨ ਗੱਡੀ ਆਪਾਂ ਨੂੰ ਮਿਲੂਗੀ। ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ, ਕੋਈ ਵੀ ਬੰਦਾ ਜਾਂ ਕੋਈ ਮੇਰਾ ਭਰਾ, ਕੋਈ ਮੇਰਾ ਵੱਡਾ ਬਜ਼ੁਰਗ ਜਾ ਕੇ ਦੇਖਣਾ ਚਾਹੁੰਦਾ, ਕਿਸੇ ਨੂੰ ਗੱਡੀ ਪਸੰਦ ਆਈ ਹੈ, ਤੁਹਾਨੂੰ ਦੇਖਣ ਸਾਰ ਗੱਡੀ ਪਸੰਦ ਆ ਜਾਊਗੀ ਜਦੋਂ ਤੁਸੀਂ ਜਾ ਕੇ ਦੇਖੋਗੇ। ਫੋਟੋਆਂ 'ਚ ਵੀ ਪਸੰਦ ਆ ਗਈ, ਬਾਕੀ ਰੀਅਲ 'ਚ ਗੱਡੀ ਤੁਹਾਨੂੰ ਸਾਰਿਆਂ ਨੂੰ ਜੱਚ ਜਾਊਗੀ। ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ, ਜਿਨ੍ਹਾਂ ਦੀ ਗੱਡੀ ਆ, ਕੋਈ ਵੀ ਗੱਲ ਕਰਨੀ ਆ ਤੁਸੀਂ ਆਪੇ ਕਰ ਲਿਓ। ਨੰਬਰ 9876142642। ਤੇ ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲੇ ਹੁੰਡਾਈ ਦੀ ਈਓਨ ਗੱਡੀ ਪਹੁੰਚੀ ਆ, 2012 ਮਾਡਲ ਹੈ, 1,25,000 ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਆ। ਟਾਇਰ ਟੱਪਾ ਆਪਾਂ ਨੂੰ ਵਧੀਆ ਮਿਲੂਗਾ, ਸਨੌਰ ਮਾਲਕ ਦਾ ਏਰੀਆ, ਅੱਧੇ ਆਪਾਂ ਨੂੰ ਟਾਇਰ ਮਿਲ ਜਾਣਗੇ। ਗੱਡੀ ਅੰਦਰੋਂ ਵੀ ਵਧੀਆ, ਬਾਹਰੋਂ ਵੀ ਵਧੀਆ, ਪੂਰੀ ਵਧੀਆ ਮਾਲਕ ਨੇ ਰੱਖੀ ਹੋਈ ਹੈ, ਚਲਾਉਣ ਦੇ ਵਿੱਚ ਵਧੀਆ। ਤੇ ਆਸੇ-ਪਾਸੋਂ ਤੁਸੀਂ ਦੇਖ ਲਓ। ਤੇ ਮਾਲਕ ਨੇ ਕਿਹਾ ਵੀ ਗੱਡੀ ਦਾ ਸਾਰਾ ਕੰਮ ਟੋਟਲ ਹੋਇਆਗਾ, ਕੋਈ ਗੱਡੀ ਕੰਮ ਨਹੀਂ ਭਾਲਦੀ, ਨਾ ਕੋਈ ਅੰਦਰੋਂ ਨਾ ਕੋਈ ਬਾਹਰੋਂ, ਨਾ ਕੋਈ ਇੰਜਣ ਗੇਅਰ ਵੱਲੋਂ, ਸਾਰਾ ਕੁਝ ਆਪਾਂ ਨੂੰ ਟੋਟਲ ਵਧੀਆ ਮਿਲੂਗਾ। ਤੇ ਸਰਵਿਸ ਸੁਰਵਿਸ ਮਾਲਕ ਨੇ ਟੋਟਲ ਕਰਵਾ ਰੱਖੀ ਹੈ। 1,25,000 ਰੁਪਿਆ ਡਿਮਾਂਡ ਪਹੁੰਚੀ ਆ, ਬਾਕੀ ਮੌਕੇ ਤੇ ਘਾਟਾ ਵਾਧਾ ਹੋ ਜਾਊਗਾ। ਜਿਨ੍ਹਾਂ ਦੀ ਗੱਡੀ ਆ, ਜਿਹੜੇ ਮਾਲਕ ਨੇ ਆਪ, ਉਹਨਾਂ ਦਾ ਨੰਬਰ 90 414 ਤੇ 90 300 ਪੂਰਾ। ਇਸੇ ਨੰਬਰ ਤੇ ਗੱਲ ਤੁਸੀਂ ਆਪੇ ਕਰ ਲਿਓ ਜਿਹਨੇ ਵੀ ਕਰਨੀ ਹੈ। ਤੇ ਮਸ਼ੀਨਰੀਆਂ ਦੀ ਗੱਲਬਾਤ ਤਾਂ ਹੋ ਰਹੀ ਹੈ ਜੀ, ਅੱਗੇ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਮਸ਼ੀਨਰੀਆਂ ਮਿਲ ਜਾਣਗੀਆਂ। ਤੇ ਜੇ ਤੁਸੀਂ ਆਪਦੀ ਵੀ ਕੋਈ ਮਸ਼ੀਨਰੀ ਸੇਲ ਕਰਵਾਉਣੀ ਹੈ, ਜਿੰਨੇ ਤੁਸੀਂ ਦੇਖ ਰਹੇ ਹੋ, ਜੇ ਤੁਸੀਂ ਵੇਚਣਾ ਚਾਹੁੰਦੇ ਹੋ, ਤੁਹਾਡੇ ਕੋਲੇ ਕੋਈ ਵੀ ਕੋਠੀ ਹੈ, ਘਰ ਹੈ, ਮਕਾਨ, ਗੱਡੀ, ਮੋਟਰਸਾਈਕਲ, ਕੁਝ ਵੀ ਹੈ ਚਾਹੇ, ਆਪਣੇ ਚੈਨਲ ਦਾ WhatsApp number ਉੱਪਰ ਹਮੇਸ਼ਾ ਲਿਖਿਆ ਰਹਿੰਦਾ ਜੀ। ਨੰਬਰ ਆਪਣਾ 77 194 45 360। ਆਪਣੇ ਕੋਲੇ ਇੱਕ ਤਾਂ ਵੀਡੀਓ ਤੇ ਪੂਰੀ ਜਾਣਕਾਰੀ ਤੇ 10-12 ਫੋਟੋਆਂ ਆਪਣੇ ਕੋਲੇ ਆਪਣੇ WhatsApp number ਤੇ ਭੇਜ ਦਿਓ, ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਆਪਣਾ ਨਾ ਤਾਂ ਕੋਈ ਕਮਿਸ਼ਨ ਹੁੰਦਾ, ਨਾ ਕੋਈ ਖਰਚਾ ਹੁੰਦਾ, ਨਾ ਕੁਝ ਹੋਰ, ਬਿਲਕੁਲ ਫਰੀ ਦੇ ਵਿੱਚ ਆਪਣਾ ਸਾਰਾ ਕੰਮ ਹੈਗਾ। ਜਿਹਨੇ ਵੀ ਸੇਲ ਕਰਨੀ ਹੋਈ ਆਪਣੇ ਕੋਲੇ ਭੇਜ ਦਿਓ। ਬਾਕੀ ਵੀਡੀਓ ਦੀ ਆਪਾਂ ਗੱਲ ਕਰ ਰਹੇ ਹਾਂ ਜੀ, ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਜੇ ਤੁਹਾਨੂੰ ਵੀਡੀਓ ਲੱਗ ਰਹੀ ਹੈ ਜੀ ਪਸੰਦ, ਜੇ ਤੁਹਾਨੂੰ ਵੀਡੀਓ ਆ ਰਹੀ ਹੈ ਤਾਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ। ਤੇ ਪਹਿਲੀ ਵਾਰ ਜਿੰਨੇ ਪਹੁੰਚੇ ਹੋ ਤੇ ਹਰ ਰੋਜ਼ ਆਪਣੀ ਇਸੇ ਤਰ੍ਹਾਂ ਦੀਆਂ ਮਸ਼ੀਨਰੀਆਂ ਤੇ ਵੀਡੀਓ ਆਪਣੀ ਦੇਖਣਾ ਚਾਹੁੰਦੇ ਹੋ ਤੁਸੀਂ, ਤਾਂ ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ, ਉਹਨੂੰ ਕਲਿੱਕ ਲਾਜ਼ਮੀ ਕਰ ਦਿਓ। ਹੁਣ ਆਪਾਂ ਫਿਰ ਤੋਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਆਪਣੇ ਕੋਲੇ ਸਵਿਫਟ ਗੱਡੀ ਪਹੁੰਚੀ ਆ, ਤੁਸੀਂ ਚੈੱਕ ਕਰੋ, ਪਹਿਲਾਂ ਫੋਟੋਆਂ ਦੇਖੋ, ਪੈਟਰੋਲ ਵਰਜਨ ਗੱਡੀ ਹੈ ਤੇ ਸਵਿਫਟ LXI ਹੈ ਜੀ। ਇਹ 2008 ਮਾਡਲ ਗੱਡੀ ਹੈ, ਮਾਡਲ 8 ਲਾਜ਼ਮੀ ਹੈ, ਪਰ ਗੱਡੀ ਦੀ ਪਾਸਿੰਗ ਆਪਾਂ ਨੂੰ ਰੀਨਿਊ ਕੀਤੀ ਹੋਈ ਮਿਲੂਗੀ, ਚਿੱਪ ਵਾਲੀ RC ਮਿਲੂਗੀ, 2028 ਤੱਕ ਆਪਾਂ ਨੂੰ ਪਾਸਿੰਗ ਮਿਲੂਗੀ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ ਡਿਮਾਂਡ 1,35,000 ਆਪਾਂ ਨੂੰ ਇੱਕ ਵਾਰੀ ਮਿਲੂਗੀ। ਗੱਡੀ ਖੜੀ ਹੈ ਸੁਨਾਮ ਏਰੀਆ 'ਚ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਬਹੁਤ ਵਧੀਆ ਮਿਲ ਜੂਗੀ। ਬਾਕੀ ਇੰਜਣ ਉਂਜਣ ਪੂਰਾ ਵਧੀਆ, ਮਾਲਕ ਨੇ ਵਧੀਆ ਰੱਖੀ ਹੋਈ ਹੈ, ਵਧੀਆ ਚਲਾਈ ਹੋਈ ਹੈ। ਕਿਸੇ ਨੂੰ ਗੱਡੀ ਪਸੰਦ ਆਈ ਹੈ, ਕੋਈ ਵੀ ਜਾ ਕੇ ਦੇਖਣ ਦਾ ਚਾਹਵਾਨ ਹੈਗਾ, ਕਿਸੇ ਨੇ ਦੇਖਣੀ ਹੋਵੇ, ਸਟਾਰਟ ਕਰਕੇ ਦੇਖਣੀ ਹੋਵੇ ਤਾਂ ਗੱਲਬਾਤ ਤੁਸੀਂ ਕਰ ਲਿਓ। ਮਾਲਕ ਬਾਈ ਦਾ ਨੰਬਰ 84271 ਤੇ 75891, ਜਿਨ੍ਹਾਂ ਦੀ ਗੱਡੀ ਹੈ ਉਹਨਾਂ ਦਾ ਨੰਬਰ ਹੈ। ਹੁਣ ਆਪਾਂ ਇੱਕ ਜੈਨ ਗੱਡੀ ਦੀ ਗੱਲ ਕਰਾਂਗੇ ਜੀ। ਜੈਨ ਗੱਡੀ ਦੇਖੋ ਤੁਸੀਂ, 2004 ਮਾਡਲ ਹੈ ਜੀ। ਟਾਇਰਾਂ 'ਚ ਅਲਾਈ ਲੱਗੇ ਹੋਏ ਆ, 70-75 ਪੈਸੇ ਟਾਇਰ ਪਾਏ ਨੇ। ਬਰਨਾਲੇ ਗੱਡੀ ਖੜੀ ਹੈ। 65,000 ਰੁਪਿਆ ਇਹਨਾਂ ਨੇ ਮੰਗ ਪਾਈ ਹੈ ਤੇ ਕੋਈ ਫਿਕਸ ਰੇਟ ਨਹੀਂ ਹੈਗਾ ਜੀ, ਇੱਕ ਵਾਰੀ ਮੰਗ ਇਹਨਾਂ ਨੇ ਪਾਈ ਹੈ। ਬਾਕੀ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਗੱਡੀ ਨੂੰ, ਜਾ ਕੇ ਦੇਖ ਸਕਦੇ ਹੋ। ਕਿਸੇ ਨੇ ਸਟਾਰਟ ਕਰਕੇ ਦੇਖਣਾ ਹੋਵੇ, ਕਿਸੇ ਨੇ ਗੱਡੀ ਚਲਾ ਕੇ ਦੇਖਣੀ ਹੋਵੇ, ਅੰਦਰ ਬਾਹਰੋਂ ਦੇਖਣੀ ਹੋਵੇ ਤਾਂ ਮਾਲਕ ਕਹਿੰਦੇ ਬਰਨਾਲੇ ਘਰੇ ਗੱਡੀ ਖੜੀ ਆ, ਆ ਕੇ ਦੇਖ ਸਕਦੇ ਹੋ। ਬਾਕੀ ਰੇਟ ਹੋ ਜਾਊਗਾ ਤੇ ਜਿਨ੍ਹਾਂ ਦੀ ਗੱਡੀ ਆ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ। ਨੰਬਰ ਆ 628488 86852। ਹੁਣ ਤੁਸੀਂ ਇੱਕ ਵਰਨਾ ਫਲੂਇਡਿਕ ਡੀਜ਼ਲ ਵਰਜਨ, ਡੀਜ਼ਲ ਵੇਰੀਐਂਟ ਹੈ ਗੱਡੀ ਦੇਖੋ, ਟਾਇਰਾਂ 'ਚ ਅਲਾਈ ਲੱਗੇ ਹੋਏ ਆ, ਟਾਇਰਾਂ ਦੀ ਕੰਡੀਸ਼ਨ ਬਹੁਤ ਵਧੀਆ ਹੈ। 6 ਏਅਰਬੈਗਸ ਮਾਡਲ ਆਪਾਂ ਨੂੰ ਗੱਡੀ ਮਿਲੂਗੀ। ਆਹ ਲੁਧਿਆਣੇ ਖੜੀ ਆ, 325 ਡਿਮਾਂਡ ਹੈ, 11 ਮਾਡਲ ਹੈ। ਗੱਡੀ ਚੈੱਕ ਕਰ ਲਓ, ਬਹੁਤ ਜ਼ਿਆਦਾ ਸੋਹਣੀ ਗੱਡੀ ਹੈ। ਲਾਈਟਾਂ ਲੂਟਾਂ ਨੀਚੇ ਉੱਪਰ ਵਧੀਆ ਇਹਨਾਂ ਨੇ ਲਗਵਾ ਰੱਖੀਆਂ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਗੱਡੀ ਨੂੰ, ਜਾ ਕੇ ਦੇਖ ਸਕਦੇ ਹੋ। ਸਟਾਰਟ ਕਰਕੇ ਦੇਖਣੀ ਸਟਾਰਟ ਕਰ ਲਓ, ਚਲਾ ਕੇ ਦੇਖਣੀ ਚਲਾ ਕੇ ਦੇਖ ਲਓ। ਬਾਕੀ ਤੁਹਾਨੂੰ ਸਾਰਿਆਂ ਨੂੰ ਗੱਡੀ ਪਸੰਦ ਆ ਗਈ ਹੋਊਗੀ। ਤੇ ਜਿਨ੍ਹਾਂ ਦੀ ਗੱਡੀ ਆ, ਜਿਹੜੇ ਮਾਲਕ ਨੇ 86998 50161 ਇਹਨਾਂ ਦਾ ਨੰਬਰ ਹੈ ਮਾਲਕ ਦਾ। ਜਿਹਨੇ ਵੀ ਗੱਡੀ ਦੇਖਣੀ ਹੈ ਤਾਂ ਮਾਲਕ ਨਾਲ ਗੱਲ ਕਰ ਲਿਓ। ਤੇ ਵੀਡੀਓ ਦੀ ਆਪਾਂ ਪੂਰੀ ਗੱਲ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ ਤਾਂ ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ। ਤੇ ਜਲਦੀ ਮਿਲਦੇ ਹਾਂ ਜੀ ਆਪਾਂ ਨਵੀਂ ਵੀਡੀਓ ਨਾਲ। ਅੱਜ ਦੀ ਵੀਡੀਓ ਬਸ ਇੱਥੇ ਹੀ ਜੀ। ਕਿਸੇ ਨੇ ਐਡ ਕਰਵਾਉਣੀ ਹੈ, ਆਪਣੇ ਚੈਨਲ ਦਾ WhatsApp number ਉੱਪਰ ਹਮੇਸ਼ਾ ਲਿਖਿਆ ਰਹਿੰਦਾ 77194 45360, ਭੇਜ ਦਿਓ ਆਪਣੇ ਕੋਲੇ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚ ਕਿੱਥੋਂ ਕਿਹੜੇ ਏਰੀਆ 'ਚੋਂ ਕਿਹੜੀ ਗੱਡੀ, ਮਸ਼ੀਨਰੀ, ਕੋਈ ਵੀ ਘਰ, ਕੋਠੀ, ਮਕਾਨ ਕਿੰਨੇ ਰੇਟ ਦੇ ਵਿੱਚ ਚਾਹੀਦਾ, ਕਰੋ ਕਮੈਂਟ।